ਉਹ ਬਰੀਕ ਕੰਮ ਤੁਸੀਂ ਛੱਡਿਆ ਹੋਣਾ, ਜਿਵੇਂ ਤਾਰ ਹੋ ਗਈ, ਉਹ ਨਾਟ ਹੋ ਗਿਆ ਬਾਹਰ ਦਾ, ਇਹ ਤੁਸੀਂ ਲਿਆਉਣੇ ਨਹੀਂ।
ਉਹ ਤਾਂ ਲੈ ਹੀ ਆਉਣੀ ਆ, ਇਹ ਤਾਂ ਲੈ ਕੇ ਹੀ ਆਉਣੇ ਆ।
ਇਹ ਲਿਖ ਕੇ ਦਿੰਨਾ ਤੁਹਾਨੂੰ।
ਓਏ
ਲੋ ਜੀ, ਖਾਣ ਲੱਗੇ ਮੁੰਡੇ ਬਰਗਰ।
ਤਰਪਾਲ ਲੈ ਲਈ ਸੀ ਆਪਾਂ।
ਤਰਪਾਲ ਲੈ ਲਈ ਸੀਗੀ ਆਪਾਂ। ਤਰਪਾਲ ਬਾਹਲੀਆਂ ਮੈਨੂੰ ਲੱਗਦਾ ਅੱਠ ਨੌ ਦੁਕਾਨਾਂ ਘੁੰਮੇ ਆਪਾਂ, ਫੇਰ ਮਿਲੀ ਤਰਪਾਲ ਆਪਾਂ ਨੂੰ। ਤੇ ਹੁਣ ਖਾਣ ਲੱਗੇ ਬਰਗਰ ਬਾਈ ਦੇ ਢਾਬੇ ਤੋਂ, ਢਾਬੇ ਤੋਂ। ਬਾਈ ਅੱਜ ਰੱਖਣ ਲੱਗਾ ਟਰਾਂਸਫਾਰਮ। ਬਾਈ ਆ ਗਏ ਸੀ ਸੁਬਾਹ ਤੇ ਆਪਾਂ ਕਰੀ ਜਾਂਦੇ ਸੀਗੇ ਟਰੈਕਟਰ ਦੀ ਆਪਣਾ ਟਰਾਲਾ ਤਿਆਰ ਕਰੀ ਜਾਂਦੇ ਸੀਗੇ।
ਬਸ ਬਸ ਬਹੁਤ ਆ, ਬਹੁਤ ਆ ਇੱਥੇ।
ਪੱਲੜ ਪੁੱਲੜ ਪਾਉਣ ਲੱਗੇ ਉਧਰੋਂ ਆਹ ਬਾਈ ਆ ਕੇ ਲੈ ਕੇ ਟਰਾਂਸਫਾਰਮ ਤੇ ਟਰਾਂਸਫਾਰਮ ਪਾਈ ਜਾਂਦੇ, ਚੜਾਈ ਜਾਂਦੇ ਸੀਗੇ।
ਉਹ ਘੁੱਗੀ
ਆ ਰਹੇ ਆਪਣੇ ਹਰਮਨ ਵਰਗੇ, ਕਰਨੀ ਸੋਨੂ ਵਰਗੇ।
ਮੁੰਡੇ ਕਰਦਾ ਉਹ ਆ ਜਾਊਗਾ ਹੁਣ। ਆਉਂਦੇ ਆਉਂਦੇ ਕੋਈ ਨਾ ਕੋਈ ਨਾ ਦੋ ਹੀ ਆ।
ਡਰਾਈਵਰੀ ਡਰਾਈਵਰੀ ਟੈਸਟ ਹੁੰਦੀ ਆ ਅੱਜ।
ਕੋਈ ਨਾ ਕੋਈ ਨਾ, ਆਉਂਦੇ ਆਉਂਦੇ ਕਿਰਾ।
ਮਾੜਾ ਜਿਹਾ ਚੱਕਣਾ ਪੈਣਾ ਓਏ। ਓਏ ਝਟਕਾ ਨਾ ਮਾਰ।
ਬਸ ਬਸ ਬਸ, ਬੈਕ ਜਾਂਦੇ, ਬੈਕ ਬੈਕ ਬੈਕ। ਉਹ ਪਿੱਛੇ ਨੂੰ ਜਾਂਦਾ, ਆਉਂਦੇ ਆਉਂਦੇ ਹੌਲੀ ਹੌਲੀ। ਬੈਕ ਚੱਕ ਲਾ ਮਾੜੀ ਜੀ, ਚੌਂਕਾ ਮਾਰਾਂਗੇ। ਬਸ ਚੱਲ, ਅੱਗੇ ਬਹੁਤ ਆ ਗਿਆ। ਬਸ ਬਸ ਬਸ, ਕੋਈ ਨਾ, ਤੂੰ ਹੌਲੀ ਹੌਲੀ ਰੱਖ ਦਾਂਗੇ ਉਦੋਂ। ਬਸ ਬਸ, ਇੱਥੇ ਰੋਕ ਲਾ ਤੇਰਾ। ਬੈਕ ਥੋੜੀ ਰੱਖੀ ਇਹਨੇ, ਪਰਾਂ ਨੂੰ ਕਰ ਰੱਖਾ
ਰੱਖਿਆ ਗਿਆ ਟਰਾਂਸਫਾਰਮ ਬਸ।
ਤੇਰਾ, ਰੋਕ ਲਾ ਇੱਥੇ।
ਸੋਨੂੰ ਏ ਏ ਏ ਆ ਸਵੇਰੇ ਰੇਸ ਲੱਗ ਗਈ ਬਈ ਬਾਈ ਦੇ ਸੋਨੂੰ ਚ।
ਤੂੰ ਮਰਨਾ ਨਹੀਂ ਸਾਲਿਆ ਬਾਬੇ ਦੀ।
ਆ ਫੜੀ ਏ, ਬਣਾਈ ਫੜੀ।
ਬਣਾ ਲਾ ਬੰਦਿਆਂ ਨੂੰ ਉਵੇਂ ਹੀ।
ਲੈ ਬਈ, ਕਹਿੰਦੇ ਕੋਚ ਆਪ ਹੋਇਆ ਮੂਰੇ, ਇਹਦੇ ਬਿਨਾ ਕਿੱਥੇ ਗੱਲ ਬਣਦੀ ਆ। ਕਰਨ ਦਿੰਦੇ ਹੋਏ ਅਹ।
ਇਹ ਪ੍ਰਧਾਨ ਸਾਹਿਬ ਆ, ਜਈ ਸਾਹਿਬ ਆ ਇਹ।
ਆ ਹੁਣ ਬਈ ਵੇਖ ਮੁੰਡੇ।
ਓਏ ਤੇ ਜਿਹੜਾ ਮਾੜੀ।
ਇਹਨੂੰ ਮਾੜੀ ਰਾਇਆ ਦੋ, ਟ੍ਰਾਂਸਫਾਰਮਰ ਲੈ ਕੇ ਭੱਜ ਗਿਆ।
ਕਹਿੰਦੇ ਟਰਾਂਸਫਾਰਮਰ ਰੱਖਤਾ ਸੀ ਪੁੱਠੀ ਸਾਈਡ, ਹੁਣ ਲਿਆਂਦਾ ਇੱਧਰ। ਦੇਖੋ ਹੁਣ ਕੀ ਕਰਦੇ ਆ। ਵਾੜ ਦੇ ਵਾੜ ਦੇ ਵਿੱਚ। ਬਸ ਬਸ।
ਵਲੌਗ 'ਚ ਪਾਤਾ ਰੱਸਾ ਤੇ ਤਰਪਾਲ ਸਾਰੇ ਟਰਾਲੇ ਨੂੰ, ਲੱਗੇ ਪਏ ਆ ਮੁੰਡੇ। ਓਏ ਸ਼ੁਰਾ,
ਓਏ ਕੀ ਕਰੀ ਜਾਂਦਾ ਮੁੰਡੇ ਯਾਰ?
ਪਾਤਾ ਰੱਸਾ ਸਾਰੇ ਨੂੰ, ਪਿੱਛੇ ਪੱਲੀ ਪੁੱਲੀ ਪਾ ਕੇ। ਲੈ ਵੀ ਮਿੱਤਰੋ, ਟਰਾਲਾ ਕਰਦਾ ਤਿਆਰ, ਪਾ ਦੀ ਤਰਪਾਲ ਉੱਤੇ, ਰੱਸੇ ਰੁੱਸੇ ਬੰਨ ਗਏ।
ਲੂਸੀ ਵੀ ਚੌਲ ਭਾਲਦੀ ਫਿਰਦੀ।
ਦੂਰ।
ਹੁਣੇ ਪਾ
ਨਿਊਟਰਲ ਹੋਇਆ ਨਹੀਂ ਹਜੇ।
ਆ ਕਾਹਦੀ ਆਵਾਜ਼ ਆ ਗਈ? ਬਾਹਰ ਹਟ ਜਾਊਗਾ। ਬੋਲੀ ਯਾਰ ਜੱਸ ਓਏ।
ਹਾਂਜੀ, ਤੁਰਨ ਲੱਗਿਆ ਵੀਰੇ ਇੱਥੋਂ ਗੱਠਾ ਚੱਕ ਕੇ ਮੱਲੀ ਸਾਹਿਬ।
ਓ ਐਚਡੀ ਤੇ ਕਰ ਲਿਆ ਸੀ, ਚਲਾ ਕੇ ਲਾ ਦੇ। ਹਾਂ, ਲੱਗ ਜੂਗੀ। ਓਏ ਲੱਗ ਜੂਗੀ, ਕਰਤਾ ਹੁਣ।
ਚੱਲ ਆ ਜਾ ਫਿਰ।
ਤੇਜ਼ ਵਾਲਾ ਤਾਂ ਨਹੀਂ ਬਣਾਉਣਾ ਸੀ? ਨਹੀਂ ਨਹੀਂ, ਤੈਨੂੰ ਬਣਾ ਤੇਜ਼ ਅਸੀਂ ਆਪੇ ਕਰ ਲੈਂਦੇ।
ਉਧਰ ਸੰਦੀਪ ਸਿੰਘ ਕਰ ਰਿਹਾ ਵਾਇਰਿੰਗ। ਕਿੰਨੀ ਕੁ ਰਹਿ ਗਈ ਬਈ?
ਬਸ ਪੀਸੀਆਰ ਰਹਿ ਗਈ।
ਠੀਕ ਆ, ਤੇ ਲਾਉਣੀ ਆ ਪੀਸੀਆਰ।
ਸੋਹਣਾ ਲੱਗਦਾ।